ਸਾਰੇ ਲੋਕ ਮੈਨੂੰ ਕਹਿ ਰਹੇ ਆ ਕਿ ਜੋ ਤੁਸੀਂ 111 ਦਿਨਾਂ ਦੇ ਵਿੱਚ ਕੰਮ ਕੀਤੇ, ਉਹ ਸੁਨਹਿਰੀ ਅੱਖਰਾਂ 'ਚ ਲਿਖਣ ਵਾਲੇ ਆ। ਬਹੁਤ ਸਾਰੇ ਲੋਕਾਂ ਦਾ ਪੰਜਾਬ ਦੇ ਵਿੱਚ ਬਿਜਲੀ ਦੇ ਬਿੱਲ ਬਕਾਏ ਖੜ੍ਹੇ ਸੀ ਔਰ ਉਹ ਦੇਣ ਤੇ ਅਸਮਰਥ ਸੀ, ਉਹਨਾਂ ਦੇ ਕਨੈਕਸ਼ਨ ਕੱਟੇ ਗਏ ਸੀ। ਉਹ ਮੈਂ ਸਾਰੇ ਉਹਨਾਂ ਦੇ ਮਾਫ ਕੀਤੇ ਹੈ। ਪਾਣੀ ਦੇ ਬਿੱਲ ਵੀ ਖੜ੍ਹੇ ਸੀ, ਉਹਦੇ ਵੀ ਕਨੈਕਸ਼ਨ ਕੱਟੇ ਗਏ ਸੀ, ਉਹ ਵੀ ਮਾਫ ਕੀਤੇ। 3000 ਕਰੋੜ ਰੁਪਈਆ ਲੋਕਾਂ ਨੂੰ ਰਾਹਤ ਦਿੱਤੀ ਸੀ। ਇਸ ਤੋਂ ਇਲਾਵਾ ਪੈਟਰੋਲ ਸਸਤਾ ਕੀਤਾ ਮੈਂ, ਡੀਜ਼ਲ ਸਸਤਾ ਕੀਤਾ, ਆਂਗਨਵਾੜੀ ਵਰਕਰਾਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਰਕਰਾਂ ਦੀ ਤਨਖਾਹ ਵਧਾਈ, ਆਸ਼ਾ ਵਰਕਰਾਂ ਦੀ ਤਨਖਾਹ ਵਧਾਈ। ਇਸ ਦੇ ਨਾਲ ਨਾਲ ਵਿੱਤ ਕਮਿਸ਼ਨ ਲਾਗੂ ਕੀਤਾ, ਜਿਹਦੇ ਨਾਲ ਸਾਰੇ ਇੰਪਲਾਈਜ਼ ਨੂੰ ਫਾਇਦਾ ਹੋਇਆ। ਉਹਨਾਂ ਦਾ ਮੈਂ ਜਿਹੜਾ ਡੀਏ ਰੁਕਿਆ ਹੋਇਆ ਸੀ, ਉਹ ਸਾਰਾ ਕਲੀਅਰ ਕੀਤਾ। ਇੰਪਲਾਈਜ਼ ਦੇ ਬਹੁਤ ਵੱਡੇ ਵੱਡੇ ਕੰਮ ਕਰਨ ਦੇ ਨਾਲ ਸਿੱਖਿਆ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨੂੰ 150 ਕਰੋੜ ਰੁਪਈਆ ਦਿੱਤਾ। ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ। ਸਿੱਖ ਇਤਿਹਾਸ ਨੂੰ ਫਿਲਮਾਉਣ ਲਈ ਮੈਂ ਚਮਕੌਰ ਸਾਹਿਬ ਦੇ ਵਿੱਚ ਇੱਕ ਅਜੂਬਾ ਬਣਾਇਆ, ਜਿਹਦੀ ਅੱਜ ਤੱਕ ਲਾਈਨ ਨਹੀਂ ਟੁੱਟੀ। ਚਮਕੌਰ ਸਾਹਿਬ 'ਚ ਯੂਨੀਵਰਸਿਟੀ ਬਣ ਰਹੀ ਹੈ, ਚਮਕੌਰ ਸਾਹਿਬ 'ਚ ਕਾਲਜ ਬਣ ਰਹੇ ਹੈ ਦੋ, ਚਮਕੌਰ ਸਾਹਿਬ ਦੀਆਂ ਸੜਕਾਂ ਚੌੜੀਆਂ ਹੋ ਗਈਆਂ, ਚਮਕੌਰ ਸਾਹਿਬ ਦੀ ਮੁਹਾਣਾ ਮੂੰਹਾਂ ਤਰੱਕੀ ਹੋਈ ਹੈ। ਸੋ ਇਸ ਤਰ੍ਹਾਂ ਦੇ 3 ਮਹੀਨਿਆਂ 'ਚ ਬਹੁਤ ਬੜੇ ਕੰਮ ਕੀਤੇ ਹੈ, ਜਿਹਦੇ ਕਰਕੇ ਅੱਜ ਲੋਕ ਦੁਬਾਰੇ ਮੈਨੂੰ ਮੌਕਾ ਦੇਣਾ ਚਾਹੁੰਦੇ ਹੈ। ਮੈਂ ਇੱਥੇ ਆਇਆ ਤਾਂ ਇੱਥੇ ਨਸ਼ਿਆਂ ਦੀ ਇੰਨੀ ਭਰਮਾਰ ਹੈ ਜਲੰਧਰ ਦੇ ਵਿੱਚ। ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਕਾਨੂੰਨ ਵਿਵਸਥਾ ਬਿਲਕੁਲ ਹਿੱਲੀ ਵੀ ਹੈ। ਕਿਸੇ ਦੀ ਚੈਨੀ ਖੋਹ ਲੈਂਦੇ, ਕਿਸੇ ਦਾ ਪਰਸ ਖੋਹ ਲੈਂਦੇ, ਕਿਸੇ ਦਾ ਮੋਬਾਈਲ ਖੋਹ ਕੇ ਭੱਜ ਜਾਂਦੇ, ਚੋਰੀਆਂ ਮੋਰੀਆਂ ਡਾਕੇ ਪੈ ਰਹੇ ਹੈ। ਇੱਥੇ ਕੱਲ੍ਹ ਹੀ ਇੱਕ ਬੱਸ ਨੂੰ ਰੋਡਵੇਜ਼ ਨੂੰ ਤੋੜ ਕੇ ਬੰਦੇ ਭੱਜ ਗਏ ਹੈ, ਪਤਾ ਨਹੀਂ ਕਿੱਧਰੋਂ ਆਏ, ਕਿੱਧਰੋਂ ਚਲੇ ਗਏ। ਸੋ ਹਾਲਾਤ ਬਹੁਤ ਖਰਾਬ ਹੈ। ਇਹ ਮੇਰੇ ਲਈ ਇੱਕ ਚੈਲੰਜ ਹੈ ਕਿ ਮੈਂ ਇੱਥੇ ਨਸ਼ਾ ਖਤਮ ਕਰਨਾ ਹੈ। ਮੈਂ ਅੱਜ ਇਹ ਕਹਿ ਰਿਹਾ ਤੁਹਾਨੂੰ ਕਿ ਜਾਂ ਮੈਂ ਰਹੂੰਗਾ ਜਾਂ ਇੱਥੇ ਨਸ਼ਾ ਵੇਚਣ ਵਾਲੇ ਰਹਿਣਗੇ, ਦੋਨਾਂ ਚੋਂ ਇੱਕ ਹੀ ਰਹੇਗਾ, ਹੋਰ ਵਿੱਚ ਵਿਚਾਲੇ ਕੁਛ ਨਹੀਂ ਰਹਿਣਾ। ਇਸ ਕਰਕੇ ਮੈਂ ਇੱਕ ਫੈਸਲਾਕੁਨ ਲੜਾਈ ਇਸ ਮਾਫੀਏ ਦੇ ਖਿਲਾਫ ਕਰਨੀ ਹੈ, ਜਿਹੜੇ ਕਿ ਇੱਥੇ ਨਸ਼ੇ ਵੇਚਦੇ ਆ ਤੇ ਜਿਹੜੇ ਕਿ ਇੱਥੇ ਦੜਾ ਸੱਟਾ ਚਲਾਉਂਦੇ ਆ ਤੇ ਜਿਹੜੇ ਕਿ ਇੱਥੇ ਰੇਹੜੀਆਂ ਵਾਲਿਆਂ ਤੋਂ ਪੈਸੇ ਲੈਂਦੇ ਆ, ਥਰੀ ਵੀਲਰਾਂ ਤੋਂ ਪੈਸੇ ਲੈਂਦੇ। ਉਹ ਮੈਂ ਇੱਕ ਇੱਥੇ ਕਰਨਾ ਚਾਹੁੰਦਾ ਹਾਂ ਸਾਫ ਸੁਥਰਾ ਪ੍ਰਸ਼ਾਸਨ। ਤੇ ਨਾਲ ਇੱਥੇ ਪੜ੍ਹਾਈ ਦੇ ਵਸੀਲੇ ਨਹੀਂ ਹੈ ਕੋਈ ਸਰਕਾਰੀ, ਇੱਕ ਜਨਰਲ ਯੂਨੀਵਰਸਿਟੀ ਲੈ ਕੇ ਆਉਣੀ ਹੈ। ਇੱਥੇ ਸਿਹਤ ਸੇਵਾਵਾਂ ਸਰਕਾਰੀ ਨਹੀਂ ਹੈ, ਇੱਕ ਏਮਜ਼ ਹਸਪੀਟਲ ਇੱਥੇ ਲੈ ਕੇ ਆਉਣਾ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲੋਕ ਅੱਛਾ ਸਸਤਾ ਇਲਾਜ ਕਰਾ ਸਕਣ ਤੇ ਪੜ੍ਹਾਈ ਦੇ ਨਾਲ ਨਾਲ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਹੈ, ਇੰਡਸਟਰੀ ਨੂੰ ਉੱਪਰ ਲੈ ਕੇ ਆਉਣਾ। ਇੱਦਾਂ ਦੀ ਮੇਰੀ ਸੋਚ ਹੈ। ਮੈਂ ਇੱਕ ਵਿਕਾਸ ਦਾ ਮਾਡਲ ਲੈ ਕੇ ਆਇਆ ਇੱਥੇ, ਜਿਹੜਾ ਮੈਂ ਅੱਗੇ ਵਧਾਉਣਾ ਇੱਥੇ ਵਿਕਾਸ ਨੂੰ।